ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਖਾਸ ਕਰਕੇ ਕੰਗਣਾ ਕੰਗਣਾ ਹੋਈ ਪਈ ਹੈ ਤੇ ਕੰਗਣਾ ਕੰਗਣਾ ਮਾਲਾ ਕੌਣ ਫੇਰਦੇ ਨੇ? ਸਾਡੀ ਕੌਮ ਦੇ ਘੜਾਮ ਚੌਧਰੀ। ਫਿਲਮ ਤੇ ਉਹ ਫਲਾਪ ਹੋ ਜਾਣੀ ਸੀ, ਪਰ ਇੱਕ ਤੁਹਾਨੂੰ ਮੈਂ ਉਦਾਹਰਨ ਦੇਣੀ ਹੈ। ਜਦੋਂ ਸ਼ਾਹਰੁਖ ਖਾਨ ਦੀਆਂ ਫਿਲਮਾਂ ਚੱਲਦੀਆਂ ਸੀ ਨਾ ਬੰਬੇ ਦੇ ਵਿੱਚ, ਤੁਹਾਨੂੰ ਪਤਾ ਹੈ ਫਿਲਮ ਦਾ ਬਜਟ ਹੁੰਦਾ ਸੀ 30 ਕਰੋੜ ਰੁਪਈਆ ਤੇ ਬਾਲ ਠਾਕਰੇ ਨੂੰ ਦਿੱਤਾ ਜਾਂਦਾ ਸੀ 25 ਕਰੋੜ ਰੁਪਈਆ। ਵਿਰੋਧ ਕਰਨ ਵਾਸਤੇ, ਕੰਟਰੋਵਰਸੀ ਕਰਾਉਣ ਵਾਸਤੇ ਦੁਕਾਨਾਂ ਭਨਾਈਆਂ ਜਾਂਦੀਆਂ ਸੀ ਵੀ ਫਿਲਮ ਦੀ ਕੰਟਰੋਵਰਸੀ ਹੋ ਜੇ, ਵਿਰੋਧ ਹੋ ਜੇ ਤੇ ਫਿਲਮ ਵੱਡੇ ਲੈਵਲ ਤੇ ਕਹਿ ਲਈਏ ਉਭਾਰੀ ਜਾਵੇ ਤੇ ਵੱਡੇ ਵੱਡੇ ਮੁਲਕਾਂ ਦੇ ਵਿੱਚ ਫਿਲਮ ਨੂੰ ਦੇਖਿਆ ਜਾਵੇ। ਵਿਰੋਧ ਕਰਨ ਤੋਂ ਮਤਲਬ ਇਹ ਹੁੰਦਾ ਸੀ। ਇਹ ਸ਼ਾਹਰੁਖ ਖਾਨ ਵਰਗੇ ਜਾਂ ਵੱਡੇ ਜਿਹੜੇ ਐਡੀਟਰ ਨੇ ਉੱਥੋਂ ਦੇ ਜਾਂ ਜਿਹੜੇ ਵੱਡੇ ਪੱਤਰਕਾਰ ਨੇ, ਉਹ ਇਹ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਫਿਲਮਾਂ ਕਿੱਦਾਂ ਚਲਾਈਆਂ ਨੇ। ਇਹ ਸੱਚਾਈ ਹੈ। ਤੇ ਅੱਜ ਜਿਹੜੀ ਕੰਗਣਾ ਰਣੌਤ ਦੀ ਫਿਲਮ ਪੰਜਾਬ ਦੇ ਵਿੱਚ ਲੱਗੀ ਹੈ, ਰਿਲੀਜ਼ ਹੋਈ ਹੈ, ਬਹੁਤ ਥਾਵਾਂ ਤੇ ਸਾਡੀ ਕੌਮ ਦੇ ਘੜਾਮ ਚੌਧਰੀਆਂ ਨੇ ਰੌਲਾ ਪਾਇਆ ਕਿ ਫਿਲਮ ਅਸੀਂ ਲੱਗਣ ਨਹੀਂ ਦੇਣੀ। ਹੁਣ ਆਪਾਂ ਫਿਲਮ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਹੈ ਕੀ? ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਅੱਜ ਸਿਨੇਮੇ ਘਰਾਂ ਨੂੰ ਜਾ ਕੇ ਘੇਰਦੇ ਨੇ ਕਿ ਅਸੀਂ ਫਿਲਮ ਲੱਗਣ ਨਹੀਂ ਦੇਣੀ, ਉਹਨਾਂ ਵਿੱਚ ਕੌਣ ਨੇ? ਨੀਲੀਆਂ ਪੱਗਾਂ ਵਾਲੇ, ਟੌਹੜਾ ਕਲਰ ਪੱਗ ਵਾਲੇ। ਇਹ ਕੌਣ ਨੇ? ਸ਼੍ਰੋਮਣੀ ਕਮੇਟੀ ਵਾਲੇ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੂਹਰੇ ਆਇਆ ਤੇ ਮੈਨੇਜਰ ਮੂਹਰੇ ਆਇਆ, ਜਥੇਦਾਰਾਂ ਨੇ ਬਿਆਨ ਦਿੱਤਾ, ਕਹਿੰਦੇ ਅਸੀਂ ਫਿਲਮ ਲੱਗਣ ਨਹੀਂ ਦੇਣੀ। ਤੁਸੀਂ 34 ਕੁ ਸਾਲ ਪਿੱਛੇ ਜਾਓ, ਮਤਲਬ ਜੂਨ 84 ਦੀ ਗੱਲ ਕਰੋ, ਜਦੋਂ ਭਿੰਡਰਾਂਵਾਲੇ ਨੇ ਅਕਾਲ ਤਖਤ ਤੇ ਜਾ ਕੇ ਡੇਰਾ ਲਾਇਆ, ਉਦੋਂ ਇਹ ਉਹ ਲੋਕ ਨੇ ਜਿਹੜੇ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖ ਕੇ ਭੇਜਦੇ ਸੀ, ਕਹਿੰਦੇ ਅੱਤਵਾਦ ਦਾ ਖਤਰਾ ਹੈ ਪੰਜਾਬ ਦੇ ਵਿੱਚ, ਤੇ ਸਭ ਤੋਂ ਵੱਡਾ ਅੱਤਵਾਦੀ ਕਿਹਨੂੰ ਕਿਹਾ? ਭਿੰਡਰਾਂਵਾਲੇ ਨੂੰ। ਤੇ ਉਸ ਵਕਤ ਇੰਡੀਆ ਦੀ ਆਰਮੀ ਨੇ ਜਾਂ ਭਾਰਤ ਸਰਕਾਰ ਨੇ ਸਟੈਂਡ ਲਿਆ ਕਿ ਦਰਬਾਰ ਸਾਹਿਬ ਤੇ ਅਟੈਕ ਕਰਾਓ, ਭਿੰਡਰਾਂਵਾਲੇ ਨੂੰ ਫੜੋ ਜਾਂ ਉੱਥੇ ਖਤਮ ਕਰ ਦਿਓ। ਇਹ ਕਿਉਂ ਹੋਇਆ? ਜਿਹੜੇ ਅੱਜ ਕੰਗਣਾ ਰਣੌਤ ਦੀ ਫਿਲਮ ਦਾ ਵਿਰੋਧ ਕਰਦੇ ਨੇ, ਅੱਜ ਕੀ ਕਹਿੰਦੇ ਨੇ? ਕਹਿੰਦੇ ਭਿੰਡਰਾਂ ਵਾਲਿਆਂ ਨੂੰ ਉਸ ਫਿਲਮ ਦੇ ਵਿੱਚ ਅੱਤਵਾਦੀ ਕਿਹਾ ਗਿਆ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜੀ ਐਮਰਜੈਂਸੀ ਹੈ, ਭਿੰਡਰਾਂਵਾਲਾ ਉਦੋਂ ਬਾਅਦ ਵਿੱਚ ਟਕਸਾਲ ਦਾ ਮੁਖੀ ਬਣਿਆ, ਐਮਰਜੈਂਸੀ ਪਹਿਲਾਂ ਹੋਈ ਹੈ। ਇਹ ਸਾਨੂੰ ਪਹਿਲਾਂ ਲੱਖਣ ਲਾਉਣ ਦੀ ਲੋੜ ਹੈ। ਇੱਕ ਇੱਥੇ ਉਦਾਹਰਨ ਹੋਰ ਦਿੰਨਾ, ਥੋੜ੍ਹਾ ਜਿਹਾ ਗੱਲ ਨੂੰ ਸਮਝ ਲਿਓ। ਜਿਹੜੀ ਜੂਨ 84 ਤੇ ਜਾਂ ਕਹਿ ਲਈਏ ਅੱਤਵਾਦ ਦੀ ਤੁਸੀਂ ਗੱਲ ਕਰਦੇ ਹੋ, ਜਦੋਂ ਜਸਵੰਤ ਸਿੰਘ ਖਾਲੜਾ ਨੇ 25 ਲਾਵਾਰਸ ਲਾਸ਼ਾਂ ਨੂੰ ਸ਼ਨਾਖਤ ਕੀਤਾ, ਉਹਦੀ ਲਿਸਟ ਬਣਾਈ ਤੇ ਉਹ ਦਲਜੀਤ ਦੀ ਫਿਲਮ ਆਉਣੀ ਹੈ ਨਾ, ਉਹਦਾ ਵਿਰੋਧ ਹੋਇਆ। ਸੈਂਸਰ ਬੋਰਡ ਨੇ ਹਾਲਾਂਕਿ ਉਹ ਫਿਲਮ ਨੂੰ ਹਰੀ ਝੰਡੀ ਦੇ ਦਿੱਤੀ ਕਿ ਲੱਗ ਸਕਦੀ ਹੈ, ਕੋਈ ਸੀਨ ਕੱਟੇ ਗਏ, ਪਰ ਉਹਨਾਂ ਨੇ ਨਾਂ ਬਦਲਤਾ, ਹੁਣ 95 ਰੱਖਤਾ ਉਹ ਫਿਲਮ ਦਾ ਨਾਂ, ਤੁਹਾਨੂੰ ਪਤਾ ਹੈ, ਜਾਣੀ ਕਿ ਗੈਪ ਪਾਤਾ, ਉਹ ਸਮਾਂ ਹੀ ਬਦਲਤਾ। ਜੇ ਤੁਹਾਡੇ 'ਚ ਦਮ ਹੈਗਾ ਸੀ ਤਾਂ ਉਹ ਸੇਮ ਫਿਲਮ ਚਲਾ ਕੇ ਦਿਖਾਓ ਜਿਹੜੀ ਖਾਲੜਾ ਸਾਹਿਬ ਤੇ ਬਣੀ ਹੈ। ਹੁਣ ਮੈਂ ਇਸ ਫਿਲਮ ਦੀ ਗੱਲ ਕਰਦਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ।
ਉਹ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਭਿੰਡਰਾਂਵਾਲਾ ਅੱਤਵਾਦੀ ਹੈ। ਕਹਿੰਦੇ ਭਿੰਡਰਾਂਵਾਲੇ ਦੀ ਕਿਰਦਾਰ ਕੁਸ਼ੀ ਕੀਤੀ ਗਈ ਕਿ ਭਿੰਡਰਾਂਵਾਲਾ ਅੱਤਵਾਦੀ ਇਹ ਫਿਲਮ ਦੇ ਵਿੱਚ ਕਿਉਂ ਦਿਖਾਇਆ ਗਿਆ। ਹੁਣ ਜਿਹੜੇ ਘੜਾਮ ਚੌਧਰੀ ਅੱਜ ਉਹ ਫਿਲਮ ਦਾ ਵਿਰੋਧ ਕਰਦੇ ਨੇ, ਇਹਨਾਂ ਦੀਆਂ ਲਿਖੀਆਂ ਹੋਈਆਂ ਚਿੱਠੀਆਂ ਪਈਆਂ ਨੇ, ਅਗਲੇ ਨੇ ਬੁੱਕਾਂ ਦੇ ਵਿੱਚ ਛਪਾਤੀਆਂ, ਆਰਟੀਕਲ ਛਪੇ ਹੋਏ ਨੇ। ਭਿੰਡਰਾਂਵਾਲੇ ਨੂੰ ਅੱਤਵਾਦੀ ਇਹਨਾਂ ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਤਖਤਾਂ ਜਥੇਦਾਰਾਂ ਨੇ, ਸਭ ਨੇ ਕਿਹਾ। ਇੰਦਰਾ ਗਾਂਧੀ ਨੂੰ ਉਸਕਾਇਆ ਕਿਉਂ ਸੀ? ਇਸੇ ਕਰਕੇ ਸੀ ਨਾ ਕਿ ਭਿੰਡਰਾਂਵਾਲਾ ਅੱਤਵਾਦੀ ਹੈ। ਜੇ ਅਗਲਿਆਂ ਨੇ ਫਿਲਮ ਵਿੱਚ ਦਿਖਾਤਾ ਕਿ ਭਿੰਡਰਾਂਵਾਲਾ ਅੱਤਵਾਦੀ, ਹੁਣ ਤੁਹਾਡੇ ਚਲੂਣੇ ਕਿਉਂ ਲੜਦੇ? ਜੇ ਤੁਸੀਂ ਆਪ ਕਹੋ ਉਹ ਤਾਂ ਸਹੀ ਆ, ਭਿੰਡਰਾਂਵਾਲਾ ਅੱਤਵਾਦੀ ਹੈ ਸਾਡੇ ਕਹਿਣ ਦੇ ਮੁਤਾਬਕ। ਜਦੋਂ ਦੂਜਾ ਕਹੂਗਾ ਉਦੋਂ ਸਾਡੇ ਚਲੂਣੇ ਲੜਦੇ ਆ। ਇੱਕ ਬੇਨਤੀ ਹੋਰ ਸੁਣਿਓ, ਫਿਲਮ ਉਹਦੀ ਸਿਨੇਮਾ ਘਰਾਂ ਵਿੱਚ ਲੱਗੇ ਨਾ ਲੱਗੇ, ਅਗਲੇ ਨੇ 40-50 ਕਰੋੜ ਰੁਪਈਆ ਖਰਚ ਕੀਤਾ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਹਜ਼ਾਰਾਂ ਕਰੋੜਾਂ ਦੇ ਮਾਲਕ ਨੇ, ਵੱਡੇ ਪ੍ਰੋਡਿਊਸਰਾਂ ਦਾ ਉਹ ਕਾਰੋਬਾਰ ਹੈ, ਪਰ ਉਹ ਤਾਂ YouTube ਤੇ ਪਾ ਦੇਣਗੇ, ਹੋਰ ਵੱਡੀਆਂ ਵੱਡੀਆਂ ਕਹਿ ਲਈਏ ਸੌਫਟਵੇਅਰ ਪਏ ਨੇ ਉੱਥੇ ਪਾ ਦੇਣਗੇ। ਜੇ ਤੁਸੀਂ ਫਿਲਮ ਰੋਕ ਵੀ ਦਿਓਗੇ ਕੋਈ ਫਰਕ ਨਹੀਂ ਪੈਂਦਾ, ਪਰ ਤੁਸੀਂ ਕੌਮ ਦੇ ਮੱਥੇ ਤੇ ਕਲੰਕ ਜ਼ਰੂਰ ਲਵਾਤਾ। ਜੇ ਅੱਜ ਕੰਗਣਾ ਦੀ ਫਿਲਮ ਨਹੀਂ ਚੱਲਦੀ ਨਾ, ਕੱਲ੍ਹ ਨੂੰ ਚੱਲਦੀ ਦਲਜੀਤ ਦੀ ਵੀ ਨਹੀਂ, ਇਹ ਵੀ ਗੱਲ ਚੇਤੇ ਰੱਖਿਓ। ਸੈਂਸਰ ਬੋਰਡ ਕਿਹਦੇ ਕੋਲੇ ਹੈ? ਸਾਡੇ ਕੋਲੇ ਨਹੀਂ, ਦਿੱਲੀ ਵਿੱਚ ਬੈਠੇ ਨੇ ਉਹ। ਕਿਹਦੇ ਅੰਡਰ ਹੈ ਜੀ? ਉਹ ਇੰਡੀਅਨ ਗੌਰਮੈਂਟ ਦੇ ਅੰਡਰ ਹੈ, ਭਾਰਤ ਸਰਕਾਰ ਦੇ ਅੰਡਰ ਹੈ। ਉਹਨਾਂ ਦੀ ਮਰਜ਼ੀ ਹੈ ਉਹ ਹਰੀ ਝੰਡੀ ਦੇਣ ਨਾ ਦੇਣ। ਪਰ ਅੱਜ ਜਿਹੜੇ ਬੰਦੇ ਉੱਪਰ ਦੀ ਸ੍ਰੀ ਸਾਹਿਬ ਪਾ ਕੇ, ਨੀਲੀਆਂ ਪੱਗਾਂ ਬੰਨ੍ਹ ਕੇ ਤੇ ਹੱਥਾਂ ਵਿੱਚ ਵੱਡੀਆਂ ਕਿਰਪਾਨਾਂ ਫੜ ਕੇ ਗਏ ਸੀ, ਗੁਰੂ ਸਾਹਿਬ ਨੇ ਇਹ ਸਿਖਾਇਆ ਸੀ। ਇੱਕ ਹੋਰ ਬੇਨਤੀ, ਜਿਹੜੇ ਬੰਦੇ ਕਹਿੰਦੇ ਨੇ ਇਹ ਚਵਲ ਜਨਾਨੀ ਹੈ, ਤੇ ਉਹੀ ਬੰਦੇ ਕਹਿੰਦੇ ਨੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਇਹ ਕਹਿੰਦੇ ਸੀ ਨਾ। ਤੇ ਅੱਜ ਮੈਂ ਇਹ ਗੱਲ ਹਿੱਕ ਠੋਕ ਕੇ ਕਹਿਣੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੇ ਕਿਤੇ ਅੱਜ ਇਹ ਧਰਤੀ ਤੇ ਵਾਪਸ ਆ ਜਾਣ, ਉਹਨਾਂ ਦੇ ਨਾਲ ਖੜਨ ਵਾਲਾ ਮੈਂ ਪਹਿਲਾ ਬੰਦਾ ਹੂੰ ਪੰਜਾਬ ਦੇ ਵਿੱਚੋਂ, ਮੈਂ ਕਦਰ ਕਰਦਾ। ਪਰ ਤੁਹਾਡੀ ਕਰਤੂਤ ਕਰਕੇ ਅੱਜ ਮੈਨੂੰ ਵੀ ਕਹਿਣਾ ਪੈ ਰਿਹਾ, ਜੇ ਭਿੰਡਰਾਂਵਾਲਾ ਉਦੋਂ ਅੱਤਵਾਦੀ ਸੀ, ਅੱਜ ਵੀ ਅੱਤਵਾਦੀ ਹੈ ਤੇ ਅੱਜ ਅੱਤਵਾਦੀ ਰਹੂਗਾ, ਕੋਈ ਦੋ ਰਾਵਾਂ ਨਹੀਂ। ਤੁਸੀਂ ਬਣਾਇਆ, ਉਹ ਨਹੀਂ ਸੀ। ਜਿਹੜੀ ਗੁੰਡਾਗਰਦੀ ਤੁਸੀਂ ਕਰ ਰਹੇ ਹੋ ਤੇ ਉਹਨਾਂ ਦੀਆਂ ਫੋਟੋਆਂ ਪਿੱਛੇ ਲੁੱਕ ਕੇ, ਉਹ ਗੁੰਡਾਗਰਦੀ ਕੋਈ ਹੋਰ ਨਹੀਂ ਕਰਦਾ। ਜਿਹੜੀਆਂ ਘਰਾਂ ਦੇ ਵਿੱਚ ਫੋਟੋਆਂ ਲੱਗੀਆਂ ਹੁੰਦੀਆਂ ਨੇ ਨਾ, ਤੁਹਾਨੂੰ ਪਤਾ ਹੈ, ਮੈਂ ਬਹੁਤ ਵਾਰੀ ਗੱਲ ਕੀਤੀ ਹੈ, ਉਹਨਾਂ ਪਿੱਛੇ ਛਿਪਕਲੀਆਂ ਲੁਕੀਆਂ ਹੁੰਦੀਆਂ ਨੇ। ਇਹ ਉਹੀ ਛਿਪਕਲੀਆਂ ਨੇ, ਦਿਨ ਦੇ ਵਿੱਚ ਮੱਛੀ, ਮੱਛਰ, ਜਿਹੜਾ ਕੀੜਾ ਮਕੌੜਾ ਹੁੰਦਾ ਖਾ ਜਾਂਦੀਆਂ ਨੇ ਤੇ ਰਾਤ ਨੂੰ ਧਾਰਮਿਕ ਫੋਟੋਆਂ ਦੇ ਪਿੱਛੇ ਲੁਕਦੀਆਂ ਹੁੰਦੀਆਂ ਨੇ। ਤੇ ਇਹ ਸਾਨੂੰ ਕਹਿੰਦਾ ਕਿਹਾ ਸਭ ਕੁਝ, ਅਸੀਂ ਆਹ ਲੋਕ ਛਿਪਕਲੀਆਂ ਵਰਗੇ, ਜਿਹੜੇ ਅੱਜ ਅਸੀਂ ਡੀਂਗਾਂ ਮਾਰਦੇ ਹਾਂ, ਕੰਗਣਾ ਰਣੌਤ ਚਵਲ ਜਨਾਨੀ ਹੈ, ਕੰਗਣਾ ਰਣੌਤ ਨੇ ਫਿਲਮ ਕਿਉਂ ਕੀਤੀ, ਉਹਦੇ ਵਿੱਚ ਇੰਦਰਾ ਗਾਂਧੀ ਦਾ ਰੋਲ ਕੀਤਾ ਗਿਆ। ਤੁਸੀਂ ਕਹੀ ਜਾਓ ਸ਼ਹੀਦ, ਅਗਲੇ ਕਹਿੰਦੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮਾਰਿਆ, ਸਾਡੇ ਪੰਜਾਬ ਦਾ ਮੁੱਖ ਮੰਤਰੀ ਮਾਰਿਆ। ਜਿਨ੍ਹਾਂ ਨੇ ਇਹ ਕਤਲ ਕੀਤਾ, ਉਹ ਕਹਿੰਦੇ ਅੱਤਵਾਦੀ ਨੇ। ਅਗਲੇ ਤਾਂ ਤੁਹਾਨੂੰ ਸ਼ਹੀਦ ਕਹਿਣ ਨਹੀਂ ਲੱਗੇ। ਇਹ ਕੌੜਾ ਸੱਚ ਹੈ। ਮੈਂ ਸਿੱਖ ਕੌਮ ਦੀ ਗੱਲ ਕਰਦਾ, ਪਰ ਜਿਹੜੇ ਬਾਬੇ ਨਾਨਕ ਸਿਧਾਂਤ ਨੇ ਉਹਨਾਂ ਦੀ ਗੱਲ ਕਰਦਾ। ਜਿਹੜਾ ਵੀ ਪੰਜਾਬ ਦੇ ਵਿੱਚ ਗੁੰਡਾਗਰਦੀ ਕਰਦਾ ਹੈ, ਉਹ ਮੇਰੇ ਲਈ ਅੱਤਵਾਦੀ ਰਹੂਗਾ, ਉਹ ਮੇਰੇ ਲਈ ਗੈਂਗਸਟਰ ਰਹੂਗਾ, ਜਿਹੜਾ ਵੀ ਭਾਰਤ ਦੇ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਫਿਲਮ ਲੱਗਦੀ ਹੈ, ਲੱਗਣ ਦਿਓ, ਦੇਖੋ ਫਿਲਮ ਦੇ ਵਿੱਚ ਕੀ ਹੈ। ਨਾਲੇ ਕਹਿੰਦੇ ਜਿਹੜੇ ਸੀਨ ਤੋਂ ਸਾਨੂੰ ਇਤਰਾਜ਼ ਸੀ ਹਟਾ ਦਿੱਤੇ, ਜੋ ਕੁਝ ਬਾਕੀ ਹੈ ਉਹ ਦੇਖ ਲਓ, ਬਾਅਦ ਵਿੱਚ ਦੱਸ ਦਿਓ। ਤੁਹਾਡੇ ਕਹਿਣ ਮੁਤਾਬਕ ਫਿਲਮ ਫਲਾਪ ਹੈ, ਹੋ ਜਾਣੀ ਸੀ, ਪਰ ਗੱਲ ਚੇਤੇ ਰੱਖਿਓ, ਤੁਹਾਡੀ ਇਹ ਕੁਟਲ ਨੀਤੀ ਨੇ ਉਹ ਫਿਲਮ ਸੁਪਰ ਡੁਪਰ ਕਰਤੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।